ਮੈਂ ਤੇ ਤੁਹਾਨੂੰ ਕਹਾਂਗਾ ਵੀ ਤੁਸੀਂ ਕਿੱਦਾ ਵੇਖਦੇ ਹੋ ਤੁਸੀਂ ਪਤਾ ਕਰ ਜੇ ਔਰ ਮੈਂ ਸਮਝਦਾ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਦੀ ਲੋਕਾਂ ਦਾ ਜਿਹੜੇ ਕਿ ਮੇਰੇ ਪਰਿਵਾਰ ਦੇ ਮੈਂਬਰ ਦੇ ਸਮਾਨ ਨੇ ਔਰ ਲਗਾਤਾਰ ਜਦੋਂ ਦਾ 17 ਚੋਂ ਇਲੈਕਸ਼ਨ ਲੜ ਰਿਆਂ ਅੱਜ ਤੱਕ ਕਦੇ ਵੀ ਗੁਰਦਾਸਪੁਰ ਦੇ ਮੇਰੇ ਪਰਿਵਾਰਾਂ ਨੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ ਔਰ ਹਮੇਸ਼ਾ ਕੰਮ ਨੂੰ ਵੋਟ ਪਾਈ ਆ ਮੇਰਾ ਜਿਹੜਾ ਕੈਂਡੀਡੇਟ ਸੀਗਾ ਸਾਡਾ ਛੋਟਾ ਭਰਾ ਵਰੁਣ ਇਹ ਇਹ ਪੰਡਤ ਤੀਰਸਰਾਮ ਜੀ ਜਿਨ੍ਹਾਂ ਨੂੰ ਯਾਦ ਕੀਤੇ ਬਗੈਰ ਮੈਂ ਨਹੀਂ ਰਹਿ ਸਕਦਾ ਜਿਨ੍ਹਾਂ ਦੇ ਨਾਂ ਦੇ ਨਾਲ ਕਾਂਗਰਸ ਜਾਣੀ ਜਾਂਦੀ ਸੀ ਅੱਜ ਉਹਨਾਂ ਦੇ ਪੋਤਰੇ ਵਰੁਣ ਸ਼ਰਮਾ ਜੀ ਨੂੰ ਅਸੀਂ ਇਥੋਂ ਇਲੈਕਸ਼ਨ ਲੜਾਈ ਆ ਔਰ ਜਿਹਦੇ ਘਰ-ਘਰ ਅਸੀਂ ਗਏ ਹਰ ਇੱਕ ਨੇ ਜਿਸ ਤਰ੍ਹਾਂ 17 ਚ 22 ਚ ਮੇਰੀ ਤਾਰੀਫ਼ ਕੀਤੀ ਉਦਾਂ ਵਰੁਣ ਸ਼ਰਮਾ ਦੀ ਤਾਰੀਫ਼ ਕੀਤੀ ਔਰ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਮੇਰੀ ਇਹ ਇਲੈਕਸ਼ਨ ਇੱਕ ਐਮਸੀ ਦੀ ਇਲੈਕਸ਼ਨ ਨਹੀਂ ਸੀ ਇਹ ਇਲੈਕਸ਼ਨ ਵਰੁਣ ਸ਼ਰਮੇ ਤੇ ਜਿਹੜਾ ਆਪੋਜੀਸ਼ਨ ਤੋਂ ਲੜ ਰਿਹਾ ਤੇ ਉਹ ਦੀ ਨਹੀਂ ਸੀ ਲੋਕ ਕਹਿੰਦੇ ਸੀ ਇਹ ਪਾੜੇ ਦੀ ਇਲੈਕਸ਼ਨਾਂ ਤੇ ਕੋਹ ਦੀ ਇਲੈਕਸ਼ਨ ਹੈ ਜਿਹਦਾ ਮੈਂ ਨਾਂ ਨਹੀਂ ਲੈਣਾ ਔਰ ਅੱਜ ਜਿਹੜੀ ਇਹ ਇਲੈਕਸ਼ਨ ਮੈਂ ਸਮਝਦਾ ਕਿ ਮੇਰੀ ਕੱਲੀ ਉਸ ਬੰਦੇ ਨਾਲ ਨਹੀਂ ਸੀ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਉਹਨਾਂ ਦੇ ਬੂਦੀਆਂ ਫੋਟੋਆਂ ਸਾਂਝੀਆਂ ਕਰਿਓ ਜਿੱਥੇ ਲਗਭਗ 80% ਕਾਲੀ ਦਲ ਦੇ ਲੋਕ ਬੈਠੇ ਸੀਗੇ ਔਰ ਜਿਹੜਾ ਦੋਨਾਂ ਭਰਾਵਾਂ ਦਾ ਅੰਦਰ ਖਾਤੇ ਪਰਦੇ ਦੇ ਪਿੱਛੇ ਲਾਇਸਾ ਉਹ ਉਹ ਜ਼ਰੂਰ ਜਿਹੜਾ ਲਾਇਸਾਬ ਓਪਨਲੀ ਕਰਨ ਤਾਂ ਜੋ ਜਿਹੜਾ ਡਾਕਖਾਨੇ ਚੌਂਕ ਚ ਬਾਰ ਬਾਰ ਪਾਣਾ ਵਾਪਰਦਾ ਆ ਉਹਨਾਂ ਦੀ ਸਰਕਾਰ ਦੇ ਵੇਲੇ ਵਾਪਰਿਆ ਸੀ ਉਹ ਨਾ ਵਾਪਰੇ ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਪਰਦੇ ਦੇ ਪਿੱਛੇ ਨਹੀਂ ਹੋਣੇ ਦੋਨੋਂ ਭਰਾ ਨੇ ਪਰਦੇ ਦੇ ਪਿੱਛੇ ਜੱਫੀਆਂ ਪਾਉਣ ਦਾ ਕੀ ਫਾਇਦਾ ਆ ਕਿ ਤੁਸੀਂ ਫਿਰ ਉਹ ਉਹ ਜ਼ਰੂਰ ਮੈਂ ਸਮਝਦਾ ਕਿ ਉਸ ਜਗ੍ਹਾ ਦੇ ਉੱਤੇ ਜਿਹੜਾ ਪਾਣਾ ਉਸ ਸਮੇਂ ਵਾਪਰਿਆ ਸੀ ਉਹ ਦੁਬਾਰਾ ਨਹੀਂ ਵਾਪਰੂਗਾ ਇਸ ਕਰੇ ਪਰਦੇ ਤੋਂ ਬਾਹਰ ਆ ਕੇ ਲਾਇਸ ਕਰੋ ਅੱਜ ਲੋਕਾਂ ਨੇ ਜਿਹੜਾ ਇਹਨਾਂ ਦਾ ਇੱਕ ਮੇਰੀ ਇਲੈਕਸ਼ਨ ਕਾਲੀਦਾਲ ਨਾਲ ਵੀ ਸੀ ਇੱਥੇ ਤੁਸੀਂ ਸਾਰੇ ਜਾਣਦੇ ਹੋ ਮੇਰੀ ਕਹਿਣ ਦੀ ਗੱਲ ਨਹੀਂ ਮੇਰੀ ਇਲੈਕਸ਼ਨ ਝਾੜੂ ਵਾਲਿਆਂ ਨਾਲ ਸੀ ਸਰਕਾਰ ਨਾਲ ਸੀ ਜੇ ਕੋਈ ਟੀਚਰ ਲੱਗਾ ਸੀ ਤੇ ਡੀਓ ਨੇ ਫੋਨ ਕੀਤੇ ਆ ਮੇਰੇ ਖਲ ਇੱਥੇ ਮੈਡਮ ਆ ਡੀਓ ਸ਼ਾਦ ਉਹਨਾਂ ਨੇ ਫੋਨ ਕੀਤੇ ਟੀਚਰਾਂ ਨੂੰ ਜੇ ਕੋਈ ਆਂਗਣਵਾੜੀ ਵਰਕਰ ਲੱਗੀ ਉਹਨਾਂ ਨੂੰ ਉਸ ਤਰ੍ਹਾਂ ਦੇ ਟੈਲੀਫੋਨ ਗਏ ਆ ਪੁਲਿਸ ਪ੍ਰਸ਼ਾਸਨ ਐਸ ਐਚਓ ਦੇ ਫੋਨ ਗਏ ਆ ਡੀਐਸਪੀਆ ਦੇ ਫੋਨ ਗਏ ਆ ਔਰ ਜਿਹੜੇ ਜਿਹੜੇ ਡਿਪਾਰਟਮੈਂਟ ਚ ਮੁਲਾਜ਼ਮ ਲਗਾ ਸੀ ਉਹਨਾਂ ਦੇ ਟੈਲੀਫੋਨ ਗਏ ਆ ਔਰ ਇੱਥੋਂ ਇੰਨਾ ਯੋਰ ਲਾਇਆ ਕਿ ਇਹ ਸੀਟ ਭਾਵੇਂ ਕੁਝ ਹੋ ਜੇ ਪੜਾ ਜਿਤਨਾ ਨਹੀਂ ਚਾਹੀਦਾ ਨਾਲੇ ਦਾ ਬੰਦਾ ਜਿਤਨਾ ਚਾਹੀਦਾ ਇਸ ਪਵਿੱਤਰ ਮੰਦਰ ਦੇ ਅੱਗੇ ਖੜਿਆ ਹਮੇਸ਼ਾ ਇੱਥੋਂ ਨਤਮਸਤਕ ਹੋ ਕੇ ਜਾਂਦਾ ਜਿਸ ਦਿਨ ਫਾਈਲ ਜਮ੍ਹਾਂ ਕਰਾਈ ਸੀ ਉਸ ਦਿਨ ਵੀ ਇੱਥੇ ਫਾਈਲ ਆਪਣੇ ਬਜਰੰਗਬਲੀ ਜੀ ਦੇ ਪੈਰਾਂ ਦੇ ਵਿੱਚ ਹਨੂਮਾਨ ਜੀ ਦੇ ਚਰਨਾਂ ਦੀ ਰੱਖ ਕੇ ਉਹਨਾਂ ਦਾ ਆਸ਼ੀਰਵਾਦ ਪੰਡਤ ਜੀ ਕੋਲ ਲੈ ਕੇ ਤੇ ਅਸੀਂ ਉਹ ਜਿਹੜੀ ਫਾਈਲ ਵਰੁਣ ਸ਼ਰਮਾ ਦੀ ਜਿਹੜੀ ਜਮ੍ਹਾਂ ਕਰਾਈ ਸੀ ਅੱਜ ਜਿੱਤਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆ ਕੇ ਫਿਰ ਨਤਮਸਤਕ ਹੋਏ ਆਂ ਔਰ ਉਸ ਤੋਂ ਬਾਅਦ ਮੈਂ ਗੁਰਦਾਸਪੁਰ ਦੀ ਸੰਗਤ ਦਾ ਜਿੰਨਾ ਧੰਨਵਾਦ ਕਰਨਾ ਉਹਨਾਂ ਹੀ ਥੋੜਾ ਆ ਕਿਉਂਕਿ ਜਿਹੜਾ ਮਾਣ ਇਹਨਾਂ ਨੇ ਅੱਜ ਦਿੱਤਾ ਆ ਇਹਨੂੰ ਫਲ 2027 ਜੈਡਾ ਵੱਡਾ ਹੁਣ ਪਹਿਣਾ ਆ ਕਿਉਂਕਿ ਪਾਰਟੀ ਵੀ ਸਮਝੇਗੀ ਕਿ ਜਿਹੜੇ ਲੋਕ ਇੰਨਾ ਤਿਆਰ ਕਰਦੇ ਆ ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ ਇਹ ਵੀ ਨਹੀਂ ਵੀ ਇੱਥੇ 5-7 ਵਾਰਡਾਂ ਦੀ ਇਲੈਕਸ਼ਨ ਆ ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ ਦੇ ਨਾਲ ਸਰਕਾਰ ਨਾਲ ਟੱਕਰਾ ਲਾਉਣਾ ਮੱਥਾ ਲਾਉਣਾ ਔਰ ਮੱਥਾ ਲਾਉਣਾ ਮੇਰੀ ਇਲੈਕਸ਼ਨ ਜਿਹੜੀ ਆ ਮੈਂ ਅੱਜ ਤੱਕ ਓਪਨਲੀ ਕਹਿੰਦਾ ਜ਼ਿੰਦਗੀ ਦੇ ਵਿੱਚ ਅੱਜ 7 ਸਾਲ ਤੋਂ ਵੱਧ ਸਮਾਂ ਹੋ ਗਿਆ ਨਾ ਸਰਕਾਰ ਜੋ ਕਿੰਨੀਆਂ ਬਾਈ ਇਲੈਕਸ਼ਨ ਆਈਆਂ ਕੋਈ ਵੀ ਮੁਲਾਜ਼ਮ ਇਹ ਕਹਦੇ ਕਿ ਬਰਿੰਦਰ ਪਾੜੇ ਨੇ ਅੱਜ ਤੱਕ ਕਿਸੇ ਅਫਸਰ ਦਾ ਸਾਥ ਲਿਆ ਹੋਵੇ ਆਪਣੀ ਸਰਕਾਰਾਂ ਦਾ ਸਾਥ ਲਿਆ ਕੇ ਇਲੈਕਸ਼ਨ ਲੜੀ ਹੋਵੇ ਮੈਂ ਅੱਜ ਵੀ ਲੋਕਾਂ ਨੂੰ ਕਹਿੰਦਾ ਤੁਹਾਡੇ ਗਾੜੀ ਸੀਸ ਝੁਕਦਾ ਔਰ ਮੈਂ ਕਹਾਂਗਾ ਜਿਹੜਾ ਲੀਡਰ ਚਾਹੇ ਬਰਿੰਦਰ ਪਾੜਾ ਹੋਵੇ ਕਿਸੇ ਮੁਲਾਜ਼ਮ ਨੂੰ ਕਿਸੇ ਵਪਾਰੀ ਨੂੰ ਦਬਕਾ ਮਾਰੇ ਵੋਟ ਲਈ ਉਹਦੀ ਮਸ਼ੀਨ ਤੇ ਜਾ ਕੇ ਇਦਾਂ ਹੀ ਮੰਜੀ ਠੋਕਿਓ ਚਾਹੇ ਮੈਂ ਹੋਵਾਂ ਚਾਹੇ ਕੋਈ ਹੋਵੇ ਜਿਹੜਾ ਗਲਤ ਕੰਮ ਕਰਦਾ ਜਿੱਦਾਂ ਇਹਦੀ ਮੰਜੀ ਠੋਕੀਆ ਪਰ ਪਰ ਮੈਂ ਨਾਲ ਆਪਣੇ ਵੱਲੋਂ ਇਹ ਜ਼ਰੂਰ ਸਭਾਸ਼ ਕਰਨੀ ਚਾਹੂੰਗਾ ਸਰਦਾਰ ਪਵਨ ਸਿੰਘ ਮਾਨ ਜੀ ਨੂੰ ਔਰ ਇਹਨਾਂ ਦੇ ਜਿਹੜੇ ਉਹ ਡਾਕਟਰ ਸਾਹਿਬ ਕਿਹੜੇ ਆਥੋਂ ਸੰਦੀਪ ਪਾਟਕ ਜੀ ਔਰ ਸਮੁੱਚੇ ਇਹਨਾਂ ਦੀ ਪਾਰਟੀ ਨੂੰ ਜਰੂਰ ਇਹ ਬੇਨਤੀ ਕਰਾਂਗਾ ਕਿ ਜਿਹੜੀ ਚੇਅਰਮੈਨੀ ਸਾਡੇ ਇੱਥੋਂ ਦੇ ਸਾਹਿਬਾਦਰ ਨੂੰ ਦਿੱਤੀ ਆ ਬਹੁਤ ਵਾਰ ਤੁਸੀਂ ਚੈੱਕ ਕਰ ਲਿਆ ਮੈਂ ਇਹ ਨਹੀਂ ਕਹਿਣ ਲੱਗਾ ਖੋਲਿਓ ਮੈਂ ਇਹ ਕਹਿਣ ਲੱਗਾ ਕੈਬਨਟ ਰੈਂਕ ਦੋ ਕੈਬਿਨੇਟ ਰੈਂਕ ਦਿਓ ਔਰ ਉਹਨਾਂ ਨੂੰ 2027 ਦਾ ਅੱਜ ਚਿਹਰਾ ਅਨਾਉਂਸ ਕਰੋ ਮੈਂ ਤੁਹਾਡੇ ਪੈਰ ਤੋ ਤੂ ਪੀਊਂਗਾ ਜੇ ਤੁਸੀਂ 27 ਦਾ ਚਿਹਰਾ ਅੱਜ ਅਨਾਉਂਸ ਕਰਦੇ ਹੋ ਤੇ ਸੋ ਇਸ ਕਰਕੇ ਮੇਰੀ ਇਹ ਸਿਫਾਰਿਸ਼ ਜ਼ਰੂਰ ਭਵਾਨਤਮਾਨ ਜੀ ਤੇ ਡਾਕਟਰ ਸਮੀਰ ਪਾਟਕ ਜੀ ਮੰਨਣ ਕਿਉਂਕਿ ਇਹ ਵਿਰੋਧੀਆਂ ਦੀ ਸਿਫਾਰਿਸ਼ ਚੰਗੀ ਤੇ ਮੰਨ ਲੈਣੀ ਚਾਹੀਦੀ ਹੈ ਉਹ ਚੰਗੀ ਕਿਉਂਕਿ ਹੋਰ ਤੇ ਕੋਈ ਮੰਨਦੇ ਨਹੀਂ ਕਿਉਂਕਿ ਜਿੱਥੇ ਡਿਵੈਲਪਮੈਂਟ ਕਰਨੇ ਆ ਉੱਥੇ ਹੀ ਪੰਗਾ ਆ ਹੁਣ ਚੌਕ ਬਣਾ ਰਹੇ ਆ ਭਾਈ ਲਾਲੋ ਚੌਕ ਦੱਸੋ ਸਾਡੀਆਂ ਕਿੱਡੀਆਂ ਲੰਗਣੀਆਂ ਉਥੋਂ ਆ ਤੁਸੀਂ ਕਾਲੀਆ ਜੀ ਰੋਜ਼ ਲਾਈਵ ਹੋ ਜਾਂਦੇ ਹੋ ਜਾ ਕੇ ਇੱਥੇ ਵਿਦੇ ਜੀ ਰੋਜ਼ ਲਾਈਵ ਹੋ ਜਾਂਦੇ ਆ ਜਾ ਕੇ ਟ੍ਰੈਫਿਕ ਜਾਮ ਹੋ ਗਿਆ ਟ੍ਰੈਫਿਕ ਜਾਮ ਹੋ ਗਿਆ ਕੀ ਗੱਲ ਪਾੜੇ ਦੀਆਂ ਗੱਡੀਆਂ ਲੰਘਦੀਆਂ ਉਥੋਂ ਜੇ ਅਸੀਂ ਇਨੀਸ਼ੀਏਟਿਵ ਲਿਆ ਭਾਈ ਲਾਲੋ ਚੌਕ ਉੱਥੇ ਬਣਾਉਣ ਦਾ ਆਪਸੀਂ ਗੱਲ ਕੀਤੀ ਆ ਰਾਤ 3 ਵਜੇ ਤੱਕ ਡਿਪਟੀ ਕਮਿਸ਼ਨਰ ਗੁਰਦਾਸਪੁਰ ਮੈਂ ਸਿੱਧੇ ਨਾਲ ਹੀ ਨਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਸਾਰੇ ਪ੍ਰਸ਼ਾਸਨ ਨੇ ਸੁੱਤੇ ਨਹੀਂ ਰਾਤ ਕਿ ਬਹਿਲ ਸਾਹਿਬ ਕਹਿੰਦੇ ਚੌਕ ਨਹੀਂ ਬਣ ਦੇਣਾ ਚੌਕ ਬਣਾਉਣਾ ਮਰਨਾ ਤਾ ਮਰ ਜੂ ਚੌਕ ਚ ਚੌਕ ਬਣੂਗਾ ਗੁਰਦਾਸਪੁਰ ਦਾ ਮੈਂ ਤੁਹਾਨੂੰ ਕਹਿੰਦਾ ਕੱਲਾ ਲੜਾਈ ਲੜਾਂਗਾ ਕੱਲਾ ਕਿਉਂ ਨਹੀਂ ਬਣਨ ਦੇਣਾ ਭਾਈ ਲੋਕਾਂ ਦਾ ਚੌਕ ਲੋਕੋ ਤੂੰ ਨੰਗਦੇ ਆ ਟੈਕਨੀਕਲੀ ਗੱਲ ਕਰੋ ਮੇਰੇ ਨਾਲ ਉੱਥੇ ਚਰਾਹਾ ਬਣਦਾ ਜਦੋਂ ਤੁਸੀਂ ਬੁਲਾਇਓ ਉੱਥੋਂ ਅੰਡਰਬ੍ਰਿਜ ਤੋਂ ਨੰਗਦੇ ਹੋ ਕਿੰਨੇ ਐਕਸੀਡੈਂਟ ਹੋਏ ਆ ਇਹ ਡੀਸੀ ਸਾਹਿਬ ਤੁਸੀਂ ਲਿਖ ਕੇ ਦਿਓ ਕਿ ਜੇ ਇੱਥੇ ਕੋਈ ਬੰਦਾ ਮਰ ਗਿਆ ਮੈਂ ਜ਼ਿੰਮੇਵਾਰ ਆ ਇਹਦੇ ਕੋਈ ਲਿਖਾਓ ਕਿ ਜੇ ਕੋਈ ਬੰਦਾ ਮਰ ਗਿਆ ਜ਼ਿੰਮੇਵਾਰਾ ਅਸੀਂ ਪੂਰ ਦਿੰਨੇ ਆ ਬੱਦ ਹੋ ਗਈ ਯਾਰ ਉਹ ਗੱਲ ਬੰਦਿਆਂ ਵਾਲੀ ਰਹੀ ਨਹੀਂ ਦੇਖੋ ਬਰਦਾਸ਼ਤ ਦੀ ਕੋਈ ਲਿਮਟ ਹੁੰਦੀ ਆ ਉਹ ਜਿੰਨਾ ਚਿਰ ਕਰ ਸਕਦੇ ਸੀ ਕੀਤੀ ਆ ਚੌਕ ਵੀ ਬਣੇਗਾ ਔਰ ਡਿਵੈਲਪਮੈਂਟ ਦੇ ਕੰਮ ਇਦਾਂ ਹੀ ਚੱਲਦੇ ਰਹਿਣਗੇ ਨਾ ਅਸੀਂ ਕੱਲ ਡਰੇ ਇਹਨਾਂ ਲੋਕਾਂ ਤੋਂ ਨਾ ਅਸੀਂ ਪਰਸੋਂ ਡਰੀਏ ਤੇ ਨਾ ਰਹਿੰਦੀ ਜ਼ਿੰਦਗੀ ਤੱਕ ਡਰੀਏ ਡਰਨਾ ਇੱਕ ਜਿੱਥੇ ਖੜੇ ਆ ਪ੍ਰਮਾਤਮਾ ਕੋ ਤੇ ਇੱਕ ਮੈਂ ਡਰਦਾ ਆ ਦੀ ਸੰਗਤ ਤੋਂ ਜਿਨ੍ਹਾਂ ਦੇ ਕਰਕੇ ਇੱਕ ਛੋਟਾ ਜਿਹਾ ਨਮਾਣੇ ਜਿਹਨੂੰ ਇਹਨਾਂ ਨੇ ਮੌਕਾ ਦਿੱਤਾ ਇਥੋਂ ਦੀ ਸੇਵਾ ਕਰਨ ਦਾ ਦੂਜੀ ਵਾਰ ਔਰ ਤੁਸੀਂ ਇਹ ਸਮਝ ਸਕਦੇ ਹੋ ਜਿੰਨਾ ਕੂੜ ਪ੍ਰਚਾਰ ਇਸ ਵਾਰਡ ਦੇ ਵਿੱਚ ਇਹਨਾਂ ਲੋਕਾਂ ਨੇ ਕੀਤਾ ਇੱਥੋਂ ਤੱਕ ਕਿਹਾ ਕਿ ਪਾੜੇ ਦੇ ਧੌਣ 'ਚ ਕਿੱਲੀ ਆ 29 ਆੜੀ ਕੜ ਦਿਓ ਮਰ ਤਾਂ 29 ਨਾ ਹੋਇਓ ਉਹ ਉਹ ਗੱਲ ਸੁਣ ਲੋ ਏ ਇਹੋ ਜੀ ਗੱਲ 22 'ਚ ਤੇ 17 'ਚ ਵੀ ਬਹੁਤ ਲੋਕਾਂ ਨੇ ਝੂਠ ਗੋਲਿਆ ਮੇਰੀ ਕਿੱਲੀ ਹੈ ਹੀ ਨਹੀਂ ਮੇਰੀ ਤੇ ਧੌਣ 'ਵੈ ਕੋਈ ਜੁੱਤੀ ਪਾਲਚ ਕਰਨ ਵਾਲਾ ਰਿਕਸ਼ੇ ਵਾਲਾ ਵੀ ਧੌਣ ਨੂੰ ਵੜ ਪਾ ਦਿੰਦਾ ਫੜ ਕੇ ਜਦੋਂ ਮੇਰੀ ਜੱਫੀ ਪਾਉਂਦਾ ਇਹਦੇ 'ਚ ਕਿੱਲੀ ਹੈ ਨਹੀਂ ਭਾਏ ਆਪਰੇਸ਼ਨ ਕਰਕੇ ਵੇਖ ਲੋ ਜੇ ਕਿੱਲੀ ਹੈ ਨਹੀਂ ਤੇ ਅੱਜ ਇੱਕ ਬਾਈ ਇਲੈਕਸ਼ਨ ਜਿਹੜੀ ਆ ਸਰਕਾਰ ਨਾਲ ਤੇ ਕਾਲੀ ਦਲ ਨਾਲ ਲੜਕੇ ਵੀ ਜਿੱਤ ਗਿਆ। ਸੋ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਾਂਗਾ ਇਹੋ ਜੇ ਲੋਕਾਂ ਨੂੰ ਜਿਸ ਤਰ੍ਹਾਂ ਤੁਸੀਂ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਵਾਲੇ ਸਮੇਂ 'ਚ ਇਹਦੇ ਨਾਲ ਬਾਕੀ ਵੀ ਬੰਦਿਆਂ ਦਾ ਜਿਹੜਾ ਮਨੋਬਲ ਵਾਧਾ ਕੇ ਕੰਮ ਕਰਤੀਆਂ ਵੋਟਾਂ ਪੈਂਦੀਆਂ ਨੇ ਸੋ ਮੈਂ ਇੱਕ ਵਾਰ ਫੇਰ ਸਮੁੱਚੇ মিডিਆ ਦਾ ਪੁਲਿਸ ਪ੍ਰਸ਼ਾਸਨ ਦਾ ਉਹਨਾਂ ਕੋ ਉਹਨਾਂ ਦਾ ਵੀ ਧੰਨਵਾਦ ਜਿੰਨੀ ਕੁ ਉਹਨਾਂ ਦੀ ਅੱਖ ਦੀ ਸ਼ਰਮ ਰੱਖੀ ਤੇ ਉਹਨਾਂ ਕੋ ਉਹਨਾਂ ਦਾ ਧੰਨਵਾਦ ਨਹੀਂ ਮੈਂ ਆਪਣੇ ਵੱਲੋਂ ਵਾਰ ਨੰਬਰ 16 ਦੇ ਗਰਦਾਸਪੁਰ ਸ਼ਹਿਰ ਦੇ ਵਸਨੀਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹ ਇੱਕ ਇਲੈਕਸ਼ਨ ਦੇ ਆਉਂ ਹੀ ਜਿਵੇਂ ਪਤਾ ਨਹੀਂ ਕੋਈ ਸੀਐਮ ਦੀ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਪੀਐਲ ਦੀ ਇਲੈਕਸ਼ਨ ਹੁੰਦੀ ਹੈ ਸਾਡੇ ਦੇ ਇਹਨਾਂ ਨੇ ਇੰਨਾ ਪ੍ਰੈਸ਼ਰਾਈਜ਼ ਕੀਤਾ ਵਾਰਡ ਵਾਸੀਆਂ ਨੂੰ ਸਰਕਾਰ ਨੇ ਜੇ ਕੋਈ ਸਰਕਾਰੀ ਮੁਲਾਜ਼ਮ ਉਹਨੂੰ ਫੋਨ ਉਹਨੂੰ ਥ੍ਰੈਡ ਉਹਨੂੰ ਤੇ ਫੇਰ ਵੀ ਆਪਾਂ ਕਿ ਇੱਕ ਹਫ਼ਤੇ ਜਿਵੇਂ ਐਮਐਲਏ ਸਾਹਮਣੇ ਪਹਿਲਾਂ ਹੀ ਦੱਸਿਆ ਕਿ ਇਹਨਾਂ ਨੇ ਤੇ ਕੋਈ ਨਿਸ਼ਾਨੀ ਛੱਡਿਆ ਕੋਈ ਆਟੇ ਦੀ ਬੋਰੀ ਆ ਕਿ ਜੂਸ ਬਿਸਕਟ ਪੂਰਾ ਇੰਦਰ ਦੀ ਚੱਕੀ ਤੋਂ ਇੰਦਰ ਦੀ ਚੱਕੀ ਤੋਂ ਪੂਰਾ ਜੋਰ ਲਾਇਆ ਪੂਰਾ ਜੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਹੀ ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾ ਲੀਏ ਚਲੋ ਮੈਂ ਵਾਰਡ ਨੰਬਰ 16 ਦੇ ਵਾਸਤੇ ਬਹੁਤ ਇੱਕ ਵਾਰ ਇੱਕ ਸਨੇਹ ਦੇ ਤੱਕ ਸਰਕਾਰ ਜਿਦੀ ਮਰਜ਼ੀ ਹੋਏ ਕੰਮ ਕਰਨ ਦਾ ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਰਾ ਐਮ ਐਲ ਏ ਸਾਹਿਬ ਸਰਦਾਰ ਗੁਰਿੰਦਰ ਮਨੀ ਸਿੰਘ ਪਾਰਾ ਜਿਨ੍ਹਾਂ ਨੇ ਮੇਰੇ ਨਾਲ ਬਹੁਤ